ਜੱਗੂ, ਇਹ ਛੋਟੀ ਜਿਹੀ ਗਲਤੀ ਨਾਲ ਕੰਮ ਬਹੁਤ ਵੱਡਾ ਹੋ ਜਾਣਾ ਸੀ ਇਹਦਾ।
ਇਹਦਾ। ਅੱਛਾ, ਤੇ ਲੋ ਬਾਈ ਮਿੱਤਰੋ, ਅੱਜ ਟਰੈਕਟਰ ਆਇਆ ਵਾ ਲਾਡੀ ਬਾਈ ਇਹਨਾਂ ਕੋਲ ਪੰਜ ਸੌ ਪਝੱਤਰ। ਤੇ ਮੈਂ ਉੱਧਰ ਖੜਾ ਤਾਂ ਮੈਂ ਟਾਇਰ ਦੇਖਿਆ ਬਾਈ ਟਰੈਕਟਰ ਦੇ। ਟਾਇਰ ਦੇਖੋ ਬਾਈ ਕਿੱਡੇ ਕਿੱਡੇ ਪਵਾਏ ਹੋਏ ਮੂਹਰਲੇ। ਕਟਾਈ ਤਾਂ ਜਮੀ ਥੋੜੀ ਜਿਹੀ ਹੁੰਦੀ ਹੈ ਨਾ ਟਾਇਰਾਂ ਦੀ। ਪਿਛਲੇ ਟਾਇਰ ਤਾਂ ਬਾਈ ਚੌਦਾਂ ਦੇ ਪਵਾਏ ਹੋਏ ਆ, ਮੁਰਲੇ ਟਾਇਰ ਚੌਦਾਂ ਐਲ ਸੋਲਾਂ ਇੱਕ ਦੇ ਪਏ ਹੋਏ ਆ ਬਾਈ, ਟਿਊਬਲੈਸ ਟਾਇਰ। ਟਰੈਕਟਰ ਬਾਈ ਉੱਦਾਂ ਸ਼ੌਕੀਨ ਬਹੁਤ ਆ ਇਹ, ਦੇਖੋ ਕਿਆ ਘੈਂਟ ਲੱਗਦਾ ਟਰੈਕਟਰ। ਤੇ ਲੋ ਬਾਈ, ਅੱਜ ਇੰਡੋ ਫਾਰਮ ਟਰੈਕਟਰ ਆਇਆ ਹੋਇਆ ਜੀ ਤੀਹ ਪੈਂਹਠ, ਕੱਦੂ ਨਾਲ ਲਿਬੜਿਆ ਹੋਇਆ। ਰੋਟਾਵੇਟਰ ਥੋੜਾ ਜਿਹਾ ਸੈਟਿੰਗ ਕਰੀਏ ਬਾਈ ਇਹਨਾਂ ਦੀ। ਦੇਖੋ ਬਾਈ ਟਰੈਕਟਰ ਦਾ ਰੋਹਬ ਕਿੰਨਾ, ਨੀਲੇ ਰੰਗ ਵਾਲਾ, ਹਾਲੈਂਡ ਲੱਗਦਾ ਬਾਈ ਦੂਰੋਂ ਦੇਖਣ ਨੂੰ। ਤੀਹ ਪੈਂਹਠ ਆ ਇਹ, ਸਿੰਪਲ ਸਟੀਅਰਿੰਗ ਵਾਲਾ, ਸੱਤ ਮਾਡਲ ਹੈ। ਟਾਇਰ ਨਵੇਂ ਪਵਾਏ ਹੋਏ ਜਮਾਂ ਹੀ। ਅੱਠ ਫੁੱਟਾ ਰੋਟਾਵੇਟਰ ਦਿੱਤਾ ਚੱਲਦਾ ਹੀ ਬਾਬਾ ਇਹਨਾਂ ਨੂੰ ਆਪਾਂ ਨੇ ਇਹ। ਲੋ ਜੀ, ਹੋ ਲਾਡੀ ਵੀਰੇ, ਕਿਆ ਹਾਲ ਆ?
ਹੋਰ ਬਾਈ ਵਧੀਆ, ਠੀਕ ਠਾਕ ਐਨ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਬਾਈ ਇਹਨਾਂ ਨੇ ਟਾਇਰ ਜਹਾਜ਼ ਵਾਲੀ ਪਾਏ ਹੋਏ ਇਹਨੂੰ।
ਟਾਇਰ ਬਾਈ ਜਹਾਜ਼ਾਂ ਦਾ ਅੱਡੇ ਦਾ ਏਰੀਆ, ਕੀ ਪਤਾ ਪੁਰਾਣੇ ਸਰਾਣੇ ਮਿਲ ਗਏ ਬਾਈਆਂ ਨੇ, ਉਹੀ ਪਾ ਤੇ।
ਕਿਹੜਾ ਪਿੰਡ ਆ ਬਾਈ ਇਹਨਾਂ ਦਾ?
ਬਾਈ ਉਹਨਾਂ ਦਾ ਬਾਈ ਇਹ ਆਪਣਾ ਚੰਡੀਗੜ੍ਹ ਆਪਣਾ ਮਣੇ ਮਾਜਰੇ ਕੰਨੀ।
ਮੁੜ ਜਾਂਦਾ ਹੋਊਗਾ ਟਰੈਕਟਰ ਯਾਰ,
ਕਟਾਈ ਘੱਟ ਆ, ਮੈਂ ਚਲਾਇਆ ਵਾ।
ਮੁੜਦਾ ਘੱਟ ਆ ਨਾ।
ਆ ਮੁੜਦਾ ਘੱਟ ਆ।
ਲਾਡੀ ਆਦੇ ਲੈਂਡੋ ਫਾਰਮ ਕਿਆ ਕਹਿਣ ਲੱਗਦਾ ਨੀਲੇ ਰੰਗ ਵਾਲਾ
ਇਹ ਬਾਈ ਇਹ ਟਰੈਕਟਰ ਬਹੁਤ ਹੈਵੀ ਆ ਜਿਹੜਾ ਇੰਡੋ ਫਾਰਮ ਆ, ਉਨਾਹਠ ਗਿਆਰਾਂ ਦਾ ਇੰਜਣ ਆ।
ਹਨਾ? ਹਾਂ, ਐਮੜਾ ਦਿਖਾਈਏ ਟਰੈਕਟਰ। ਆਹ ਦੇਖੋ ਬਾਈ, ਕੋਲ ਖੜੇ ਤਾਂ ਭੈ ਜੀ ਆਉਂਦੀ ਆ ਲਾਡੀ ਹੈਂ।
ਹਾਂ, ਸਾਂਭ ਸਾਂਭ ਬਹੁਤ ਰੱਖੀ ਹੋਈ ਆ ਬਾਈ ਇਹਨਾਂ ਨੇ, ਤੇ ਵਹਾਈ ਵੀ ਬਾਈ ਇਹਦੇ ਨਾਲੇ ਕਰੀ ਜਾਂਦੇ ਆ, ਪਤਾ ਨਹੀਂ ਕਿਆ ਗੱਲ ਆ।
ਹਾਂ, ਕਿਹੜਾ ਮਾਡਲ ਹੈ ਟਰੈਕਟਰ ਇਹ? ਪੰਦਰਾਂ ਮਾਡਲ ਹੈ ਲਾਡੀ ਟਰੈਕਟਰ, ਪੰਦਰਾਂ ਮਾਡਲ ਆ।
ਦੋ ਹਜ਼ਾਰ ਪੰਦਰਾਂ ਫਿਰ ਵੀ ਪੰਦਰਾਂ
ਵੀਰੇ ਮੋੜੀ ਮੜਾ ਟਰੈਕਟਰ ਨੂੰ, ਕਟਾਈ ਕਰੀ ਇਹਦੀ ਬਾਈ। ਕਟਾਈ ਨਹੀਂ ਹੈਗੀ, ਦੇਖੋ ਬਾਈ ਇੰਨਾ ਕੇ ਮੁੜਦਾ ਇਹ।
ਟਾਇਰ ਤਾਂ ਭਾਵੇਂ ਜਿਕਣਾ ਹੈਡਰੇ ਵਾਲੇ ਹੁੰਦੇ ਆ ਨਾ ਬੜੇ ਗੱਡੀਆਂ ਵਾਲੇ, ਦੇਖ ਲੈ।
ਹਾਂ ਬਾਈ ਸਹੀ ਗੱਲ ਆ ਸਭੇ ਵੀਰੇ। ਹਾਂ
ਬਾਈ ਕਹਿੰਦਾ ਕੱਦੂ ਵੀ ਇਹਦੇ ਨਾਲ ਹੀ ਕਰ ਦੂੰਗਾ ਮੈਂ।
ਅੱਛਾ,
ਜਾਨ ਹੈ ਬਾਈ ਡੋਲੇ ਮਗਲੇ ਤੇ ਟਰੈਕਟਰ ਵੀ ਝੋਟਾ ਲਈ ਫਿਰਦਾ।
ਠੀਕ ਆ ਠੀਕ ਆ ਗੱਲ, ਉਹੀ ਗੱਲ ਆ। ਚਲੋ ਬਾਈ ਲਾਡੀ ਕਰਤਾ ਕੰਮ ਇਹਦਾ
ਹੋ ਗਿਆ, ਹੋ ਗਿਆ ਬਾਈ, ਓਕੇ ਹੋ ਗਿਆ। ਜੱਗੂ, ਇਹ ਛੋਟੀ ਜਿਹੀ ਗਲਤੀ ਨਾਲ ਕੰਮ ਬਹੁਤ ਵੱਡਾ ਹੋ ਜਾਣਾ ਸੀ ਇਹਦਾ।
ਇਹਦਾ ਅੱਛਾ,
ਇਹ ਬਾਈ ਉਹਨਾਂ ਨੇ ਪੰਜ ਛੇ ਸਾਲ ਹੋ ਗਏ ਬਾਈ ਚਲਾਉਂਦੇ ਨੂੰ ਰੂਟਾਵੇਟਰ।
ਰੋਟਾਵੇਟਰ ਨੂੰ। ਅੱਛਾ
ਹਾਂ, ਜਿਹੜੀ ਉਹ ਸ਼ਾਫਟ ਆ ਜੱਗੂ, ਉਹ ਵੱਡੀ ਸੀਗੀ, ਉੱਕਣੇ ਚਲਾਈ ਗਈ, ਉਹ ਧੱਕ ਮਾਰ ਮਾਰ ਕੇ ਬੈਰਿੰਗ ਤੋੜਤੇ ਉਹਨੇ।
ਪਿਛਲੀ, ਹਾਂ ਹਾਂ ਅੱਛਾ, ਸ਼ਾਫਟ ਬੜੀ ਤੀ, ਠੀਕ ਆ।
ਸ਼ਾਫਟ ਬੜੀ ਸੀਗੀ, ਹੁਣ ਵੱਡੀ ਆਪਾਂ।
ਨਾਲੇ ਤੂੰ ਇਹ ਮਿਸਤਰੀ ਨੇ ਗਲਤ ਪਾ ਦਿੱਤਾ ਸਮਾਨ।
ਉਹ ਪਹਿਲਾਂ ਇਹਨਾਂ ਨੇ ਬੈਰਿੰਗ ਟੁੱਟ ਗਏ ਸੀ।
ਅੱਛਾ, ਠੀਕ ਆ।
ਚੰਗਾ ਬਾਈ, ਤੇ ਉਹ ਮਿਸਤਰੀ ਨੇ ਬਾਈ ਨੇ ਜਿਵੇਂ ਇਹਦੇ ਬੈਰਿੰਗ ਨਾ ਪਿੱਠ ਜੋੜ ਕੇ ਪੈਂਦੇ ਆ ਦਬੱਲੇ ਨੂੰ, ਇੱਧਰਲਾ ਇੱਧਰ ਨੂੰ ਪੈਂਦਾ, ਇੱਧਰਲਾ ਇੱਧਰ ਨੂੰ ਪੈਂਦਾ।
ਹਾਂ ਹਾਂ ਹਾਂ
ਉਹ ਬਾਈ ਨੇ ਇੱਕ ਸਾਈਡ ਨੂੰ ਇਹ ਪਾ ਕੇ ਕੱਸਤਾ, ਉਹ ਪੁੱਠਾ ਪੈ ਗਿਆ ਇੱਕ ਬੈਰਿੰਗ, ਉਹਨੇ ਹੁਣ ਤਿੰਨੇ ਚਾਰੇ ਬੈਰਿੰਗ ਤੋੜਤੇ।
ਹਾਂ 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 ਪੁੱਠੇ ਪਾਤ। ਅੱਛਾ, ਹਾਂ ਹਾਂ, ਸਾਰੀ ਤੋੜ ਤੇ, ਉਹਦੇ ਕਰਕੇ ਨੁਕਸਾਨ ਹੋ ਗਿਆ, ਸਾਰੀ ਤੋੜ ਤੇ।
ਹਾਂ, ਚਾਰੇ ਬੈਰਿੰਗ ਉਹਦੇ ਵਿੱਚ ਸਾਰੇ ਤੋੜਤੇ। ਇਹ ਤਾਂ ਬਾਈ ਉਹਨਾਂ ਨੇ ਕਹਿੰਦੇ ਅਸੀਂ ਜਦੋਂ ਦੜ ਦੜ ਜੀ ਹੋਈ ਰੋਕ ਲਿਆ, ਜੇ ਅਸੀਂ ਨਾ ਰੋਕਦੇ ਫਿਰ ਜਾਣੀ ਕਿ ਹਾਂਡੀ ਨੂੰ ਵੀ ਨੁਕਸਾਨ ਹੋ ਜਾਣਾ ਤਾਂ ਤਕਰੀਬਨ ਸਾਰੀ ਖਰਾਬ ਹੋ ਜਾਣੀ, ਸਾਈਜ਼ ਖਰਾਬ ਹੋ ਜਾਣਾ ਸੀ।
ਹਾਂ ਹਾਂ, ਕੰਮ ਸਾਰੀ ਖਰਾਬ ਹੋ ਜਾਣਾ ਤਾਂ। ਸਾਡੀ ਰੋਟਾਵੇਟਰ ਖਾਸੇ ਵਿਕ ਗਏ ਆਪਣੇ ਯਾਰ।
ਹਾਂ ਜੀ ਹਾਂ, ਵਧੀਆ ਵੇਚ ਗਏ ਬਾਈ
ਰੋਟਾਵੇਟਰ ਬਾਈ ਦੋ ਤਿੰਨ ਰਹਿ ਗਏ। ਰੋਟਾਵੇਟਰ ਉਦੋਂ ਖਾਸੇ ਨਵੇਂ ਲਿਆਏ ਤੇ ਇਹ।
ਨਵੇਂ। ਹਾਂ, ਆਹੀ ਨਵੇਂ ਹੀ ਰਹਿ ਗਏ, ਪਹਿਲੇ ਵਾਲੇ ਚਲੀ ਜਾਂਦੇ, ਨਵੇਂ ਜਾਈ ਜਾਂਦੇ ਆਈ ਜਾਂਦੇ ਆ। ਬਾ ਹੁਣ ਇਹ ਵੀ ਦੋ ਦਾ ਸੌਦਾ ਹੋਇਆ ਹੋਇਆ ਬਾਈ, ਇਹ ਵੀ ਚੱਲ ਜਾਣੇ ਨੇ।
ਸੱਬਾ ਬਾਈ ਸਾਡਾ ਸਫਾਈ ਦਾ ਪੂਰਾ ਧਿਆਨ ਰੱਖਦਾ, ਟਰੈਕਟਰ ਗਿਆ ਨਹੀਂ, ਨਾਲ ਦੀ ਨਾਲੇ ਸੱਬੇ ਬਾਈ ਨੇ ਝਾੜੂ ਚੱਕ ਲਿਆ।
ਇਹ ਬਾਈ ਪੂਰਾ ਇਹ ਨਹੀਂ ਆ
ਉਹ ਜੱਗੂ ਬਾਈ ਆਪਾਂ ਸਫਾਈ ਦਾ ਧਿਆਨ ਰੱਖਦੇ
ਹਾਂ
ਜੱਗੂ ਆਇਆ ਨਾ ਹੁਣ, ਇਹ ਛੱਬਾ ਕਹਿੰਦਾ ਵੀ ਕੰਮ ਤਾਂ ਆਪਾਂ ਹੀ ਕਰਨਾ ਹੁੰਦਾ ਇੱਥੇ,
ਹਾਂ,
ਹਾਂ, ਕਿਹੜਾ ਕਰਨਾ।
ਹਨਾ।
ਉਹੀ ਗੱਲ ਹੈ।
ਘੜੀ ਕੁ ਨੂੰ ਕੋਈ ਹੋਰ ਰੂਟਾਵੇਟਰ ਆ ਜਾਂਦਾ, ਆਪਾਂ ਉਹ ਵੀ ਇੱਥੇ ਹੀ ਖੋਲਣਾ ਹੁੰਦਾ।
ਲਾੜੀ ਇੱਕ ਦੇਖ ਲੈ ਬਾਈ, ਇੰਨਾ ਇੰਨੀ ਛਾਂ ਅੰਦਰ ਏਸੀ 'ਚ ਨਹੀਂ ਬਹਿ ਗਏ ਨੇ ਆ ਜਿੰਨਾ ਸਾਲਾ ਇਹਦੇ ਥੱਲੇ ਬਹਿ ਕੇ ਆਉਂਦਾ।
ਲੈ ਹਵਾ ਦੇ ਲਾ ਪੂਰੀ ਵਧੀਆ ਚੱਲਦੀ ਆ।
ਹੈਂ,
ਆ ਦੇਖ ਲਾ, ਆਪਾਂ ਪਹਿਲੀ ਵੀਡੀਓ 'ਚ ਦਿਖਾਇਆ ਤੀ ਸੁੱਕ ਗਏ ਤੀ, ਆ ਕਿੰਨੇ ਪੱਤੇ ਆ ਗਏ ਦੇਖ, ਵਧੀਆ ਆ ਗਏ।
ਹਾਂ, ਪੱਤੇ ਵਧੀਆ ਆ ਗਏ ਬਾਈ। ਤਾਂ ਹੀ ਕਹਿੰਦੇ ਦਰਖਤਾਂ ਨੂੰ ਬਚਾ ਲਓ, ਜਿਹਦੇ ਘਰਾਂ ਕਿਤੇ ਮੋਟਰ ਤੇ ਖੜੇ ਆ।
ਬਾਕੀ ਆ ਦੇਖ ਲਾ ਬਾਈ ਗਿੱਲਾ ਪਿਆ, ਡੇਲੀ ਪਾਣੀ ਪੈਂਦਾ ਇਹਨੂੰ ਪੈਪ ਨਾਲ ਦਰਖਤ ਨੂੰ।
ਹਾਂ ਹਾਂ
ਭਗਵੰਤ ਮਾਨ ਤਾਂ ਘਰਾਂ ਬੈਠਿਆ ਕਹੀ ਜਾਂਦਾ ਦਰਖਤ ਲਾਉਣੇ ਆ ਲਾਉਣੇ ਆ ਲਾਉਣੇ ਸਾਲੇ ਜਵਾਨ ਕਿਹਨੇ ਕਰਨੇ, ਪਾਣੀ ਪਾ ਕੇ ਹੋਣੇ ਜਵਾਨ।
ਹਾਂ ਹਾਂ ਹਾਂ, ਉਹ ਤਾਂ ਹੈ।
ਹਾਂ,
ਲ- ਲਾਉਣੇ ਨਾਲ ਨਹੀਂ ਕੋਈ, ਸਾਹਮਣੇ ਵੀ ਪੈਣੇ ਬਾਈ, ਸਾਹਮਣੇ ਪੈਣੇ।
ਸਾਹਮਣੇ ਵੀ ਪੈਨੇ ਬਾਈ।
ਨਾਲੇ ਜੱਗੂ ਬਾਈ, ਤੇਰਾ ਨਾਂ ਕੀ ਹੈ, ਛੱਬੇ ਬਾਈ, ਇੱਕ ਹੋਰ ਚੀਜ਼ ਆ, ਤੇ ਜੇ ਤਾਂ ਆਪਾਂ ਸਮਝ ਲਈਏ ਨੁਕਸਾਨ ਦੀ ਗੱਲ ਕਰੀਏ, ਮੰਨ ਲਾ ਹੁਣ ਇੰਨੀਆਂ ਫੈਕਟਰੀਆਂ ਲੱਗਦੀਆਂ ਨੇ ਸਰਕਾਰੀ,
ਸਹੀ ਗੱਲ ਹੈ ਜੀ।
ਫਿਰ
ਹਨਾ, ਅੱਠ ਅੱਠ ਨੌ ਨੌ ਕਿੱਲਿਆਂ 'ਚ, ਪੰਦਰਾਂ ਪੰਦਰਾਂ ਕਿੱਲਿਆਂ 'ਚ ਫੈਕਟਰੀਆਂ ਲੱਗਦੀਆਂ।
ਹੂੰ ਹੂੰ ਹੂੰ
ਹੁਣ ਆ ਪਿੱਛੇ ਜਿਹੇ ਉੜੀਸਾ 'ਚ ਇੱਕ ਜੰਗਲ ਵਿੱਚ ਆ, ਅੰਬਾਨੀਆਂ ਅਮੂਨੀਆਂ ਨੇ ਲਿਆ, ਉੱਥੇ ਕੋਈ ਵੱਡੀ ਫੈਕਟਰੀ ਲਾਉਣੀ ਆ, ਸਾਰਾ ਜੰਗਲ ਵੱਢਤਾ, ਹਨਾ।
ਹੂੰ ਹੂੰ ਸਹੀ ਹੈ ਜੀ। ਅੱਛਾ,
ਫੈਕਟਰੀਆਂ ਲਾਉਣ ਨੂੰ ਤਾਂ ਵੱਡੇ ਘਰਾਣੇ ਹੈਗੇ ਨੇ ਵੀ ਹਾਂ ਲਾ ਦਿਓ ਫੈਕਟਰੀਆਂ, ਤੇ ਜੇਕਰ ਵਾਤਾਵਰਨ ਬਚਾਉਣਾ ਹੋਵੇ, ਕੋਈ ਆਫਤ ਆ ਜਾਵੇ, ਫਿਰ ਇਕੱਲਾ ਕਿਸਾਨ ਦਿਖਦਾ।
ਬਿਲਕੁਲ ਬਿਲਕੁਲ। ਫੇਰ ਇਕੱਲਾ ਕਿਸਾਨ ਆ, ਸਹੀ ਗੱਲ।
ਹੁਣ ਪਾਣੀ ਨੂੰ ਕਹਿੰਦੇ ਚੌਲ ਨਾ ਲਾਓ, ਹਨਾ, ਵੀ ਪਾਣੀ ਲੱਗਦਾ, ਚਲੋ ਮੰਨਦੇ ਆ ਉਹ 'ਚ ਪਾਣੀ ਲੱਗਦਾ ਵੀ ਆ, ਕੋਈ ਝੂਠ ਗੱਲ ਨਹੀਂ ਹੈਗੀ, ਪਰ ਚੱਕਰ ਇਹ ਆ ਵੀ ਚੌਲਾਂ ਤੋਂ ਬਗੈਰ ਕਿਸਾਨਾਂ ਨੂੰ ਬਚਦਾ ਕੀ ਚੋਂ ਆ?
ਹਾਂ, ਲੱਗ ਲੱਗਦਾ, ਸਹੀ ਗੱਲ ਹੈ, ਉਹ ਤਾਂ ਹੈ।
ਕੋਈ ਹੈਗਾ ਕੋਈ ਸੋਰਸ ਜਾਂ ਕੋਈ ਐਮ ਐਸ ਪੀ ਕੋਈ ਕਲੀਅਰ ਕਰੀ ਹੋਵੇ?
ਯਾਰ ਕਈ ਪਿੰਡਾਂ ਮਾ ਨਾ ਮੈਂ ਦੱਸਦਾ ਪੰਛੀਆਂ ਵਾਸਤੇ ਨਾ ਬਸੇਰੇ ਬਣਾ ਤੇ ਬਸੇਰੇ ਜਿਕਣਾ ਬੰਦਿਆਂ ਨੂੰ।
ਇੱਕ ਗੱਲ ਹੋਰ ਆ, ਜੇ ਬਾਈ ਹੁਣ ਕੱਪੜੇ ਬਣਦਾ, ਕੱਪੜਾ ਬਣਦਾ, ਟੀ-ਸ਼ਰਟ ਪਾਉਂਦੇ ਆਪਾਂ, ਇੱਕ ਟੀ-ਸ਼ਰਟ ਬਣਾਉਣ ਨੂੰ ਸਤਾਈ ਸੌ ਲੀਟਰ ਪਾਣੀ ਲੱਗਦਾ ਫੈਕਟਰੀਆਂ 'ਚ।
ਹਾਂ ਹਾਂ, ਅੱਛਾ
ਮੈਂ ਖੁਦ ਫੈਕਟਰੀ 'ਚ ਕੰਮ ਕਰਿਆ ਧਾਗਾ ਮਿੱਲ 'ਚ।
ਅੱਛਾ,
ਯਾਨੀ ਕਿ ਇਹ ਆ ਵੀ ਕਿਸਾਨਾਂ ਦਾ ਸਾਰਿਆਂ ਨੂੰ ਦਿਖਦਾ ਵੀ ਖੁੱਲੇ 'ਚ ਪਾਣੀ ਲਾਉਂਦੇ ਆ, ਫੈਕਟਰੀਆਂ ਦਾ ਕਿਸੇ ਨੂੰ ਨਹੀਂ ਦਿਖਦਾ, ਓਲੇ 'ਚ ਪਾਣੀ ਲਾਉਂਦੇ ਆ।
ਹੂੰ, ਓਲੇ ਚ ਓਲੇ ਚ।
ਕੋਕ ਕਿੰਨਾ, ਕੋਕ ਪੈਪਸੀ ਸਾਰਿਆਂ ਨਾਲੋਂ ਵੱਧ ਪਾਣੀ ਵੇਸਟ ਕਰਦੇ ਨੇ।
ਤੇ ਲੋ ਬਾਈ, ਅੱਜ ਟਾਈਮ ਹੋ ਗਿਆ, ਏਜੰਸੀਆਂ ਕਰਤੀਆਂ ਬੰਦ ਸਾਰੀਆਂ, ਸੋਨਾਲੀਕਾ ਵਾਲੇ ਲਾ ਰਹੇ ਆ ਟਰੈਕਟਰ। ਤੇ ਬਾਈ ਕੱਲ੍ਹ ਇਹਦੀ ਟਰੈਕਟਰ ਦੀ ਵੀਡੀਓ ਪਾਈ ਸੀ, ਮੈਨੂੰ ਦੋ ਤਿੰਨ ਵੀਰਾਂ ਦੇ ਫੋਨ ਆਏ ਸੀ ਤੇ ਆਪਾਂ ਨੇ ਦੱਸਿਆ ਵੀ ਟਰੈਕਟਰ ਸਿੰਪਲ ਸਟੀਅਰਿੰਗ ਹੈ ਬਾਈ ਇਹ। ਬਾਈ ਪੁੱਛ ਗਏ ਵੀ ਪਾਵਰ ਹੈ ਕਿ ਸਿੰਪਲ ਆ। ਦੋ ਹਜ਼ਾਰ ਦੋ ਮਾਡਲ ਹੈ ਜੀ। ਠੀਕ ਹੈ ਜੀ। ਟਾਇਰ ਤਾਂ ਸਮਝ ਲਓ ਘਸੇ ਪਏ ਆ ਬਾਈ, ਚਾਰੇ ਟਾਇਰ ਪੈਣੇ ਆ। ਤੇ ਨੰਬਰ ਦਿੱਤਾ ਸੀਗਾ ਬਾਈ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਛੇ ਸੌ ਅਠਾਈ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਲੈ ਲਿਓ। ਠੀਕ ਹੈ ਜੀ।
ਸੱਤ ਵੱਜ ਗਏ ਬਾਈ ਲਗਭਗ, ਅਸੀਂ ਤਾਂ ਥੋੜ੍ਹੇ ਸਾਜਰੇ ਲਾ ਦਿੰਦੇ, ਇਹਨਾਂ ਨੇ ਥੋੜ੍ਹਾ ਲੇਟ ਕਰਤਾ ਜੀ ਕੰਮ ਅੱਜ। ਨਵੇਂ ਟਰੈਕਟਰ ਸੱਤ ਸੌ ਪੰਜਾਹ, ਕੱਲ੍ਹ ਬਾਈ ਇਹਨਾਂ ਦੇ ਡੀ ਆਈ ਪਚਵੰਜਾ ਦੀ ਵੀਡੀਓ ਪਾਈ ਸੀ, ਕਾਫੀ ਵੀਰਾਂ ਦੇ ਫੋਨ ਆਏ, ਬਾਈ ਕਹਿੰਦੇ ਵੀ ਵਧੀਆ ਟਰੈਕਟਰ ਤਿੰਨ ਸਿਲੰਡਰ ਵਾਲਾ। ਤੇ ਇੱਕ ਦੋ ਵੀਰਾਂ ਨੇ ਨੰਬਰ ਮੰਗੇ, ਨੰਬਰ ਬਾਈ ਆਲਰੇਡੀ ਦਿੱਤਾ ਸੀਗਾ ਸਕਰੀਨ ਦੇ ਵਿੱਚ, ਸ਼ਾਇਦ ਦੇਖਿਆ ਨਹੀਂ, ਆ ਦੁਬਾਰਾ ਚੈੱਕ ਕਰ ਲਿਓ ਟਰੈਕਟਰ ਨੰਬਰ। ਤਿੰਨ ਸਿਲੰਡਰ ਵਾਲਾ ਇੰਜਣ ਆ ਆਪਣਾ ਬਾਈ ਟਰੈਕਟਰ ਦੇ ਵਿੱਚ, ਥ੍ਰੀ ਸਪੀਡ ਹੈ ਤੇ ਆਈ ਪੀ ਟੀ ਵਾਲਾ ਗੇਅਰ ਵੀ ਐਕਸਟਰਾ ਲਾਇਆ ਹੋਇਆ, ਠੀਕ ਹੈ ਜੀ। ਤੇ ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਜਿੱਥੇ ਜਿਹੜਾ ਤੁਹਾਡੇ ਲੋਕਲ ਡੀਲਰ ਆ ਸੋਨਾਲੀਕਾ ਦਾ, ਉਹ ਤੋਂ ਪਤਾ ਕਰ ਲਿਓ ਬਾਈ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ ਟਰੈਕਟਰ ਦੇ ਬਾਰੇ। ਤੇ ਵੈਸੇ ਜ਼ਿਆਦਾਤਰ ਤਾਂ ਇਹਨਾਂ ਦਾ ਜਿਹੜਾ ਮਾਡਲ ਵਿਕਦਾ ਬਾਈ ਸੱਤ ਸੌ ਪੰਜਾਹ ਹੀ ਵਿਕਦਾ, ਠੀਕ ਹੈ ਜੀ। ਇਹ ਮਤਲਬ ਕਿ ਚਾਰ ਸਿਲੰਡਰ ਵਿੱਚ ਆਉਂਦਾ, ਸਦਾਬਹਾਰ ਟਰੈਕਟਰ ਇਹੀ ਆ। ਬਾਕੀ ਚਲੋ ਮਾਡਲ ਇਹਨਾਂ ਦੇ ਬਹੁਤ ਜ਼ਿਆਦਾ ਨੇ ਬਾਈ ਸੋਨਾਲੀਕਾ ਦੇ, ਮੇਰੇ ਹਿਸਾਬ ਨਾਲ ਵੀ ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿੰਨੇ ਮਾਡਲ ਆ ਸਾਡੇ। ਟਾਈਗਰ ਸ਼ੋਅ 'ਚ ਆ ਜਾਂਦਾ ਬਾਈ ਇਹਨਾਂ ਦਾ, ਫਿਰ ਦੂਜੇ ਆਰ ਐਕਸ ਸ਼ੋਅ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਤੇ ਮਤਲਬ ਕਿ ਬਹੁਤ ਸਾਰੇ ਮਾਡਲ ਇਹਨਾਂ ਦੇ ਬਾਈ। ਆ ਬਾਕੀ ਜਿਹੜਾ ਡੀ ਆਈ ਪਚਵੰਜਾ ਇਹਦਾ, ਪਰ ਇਹਨਾਂ ਦਾ ਰੇਟ ਵੀ ਮਤਲਬ ਕਿ ਇਹਨਾਂ ਨੇ ਜੋ ਰੇਟ ਇਹਨਾਂ ਦਾ ਸੱਤ ਲੱਖ ਚੌਂਹਠ ਹਜ਼ਾਰ ਰੁਪਈਆ। ਬਾਕੀ ਦਾ ਰੇਟ ਚਲੋ ਮਾੜਾ ਮੋਟਾ ਪਤਾ ਨਹੀਂ ਮੌਕੇ 'ਤੇ ਵੱਧ ਘੱਟ ਕਰਨਗੇ ਕਿ ਨਹੀਂ ਕਰਨਗੇ, ਪਰ ਉਹਦਾ ਸੱਤ ਲੱਖ ਚੌਂਹਠ ਹਜ਼ਾਰ ਰੁਪਈਆ ਮੰਗਦੇ ਨੇ ਬਾਈ ਮੌਕੇ 'ਤੇ, ਠੀਕ ਹੈ ਜੀ। ਆਹ ਦੋ ਹਜ਼ਾਰ ਦੋ ਮਾਡਲ ਹੈ ਤੇ ਇਹਦਾ ਜੇ ਕਿਸੇ ਨੇ ਕੋਈ ਪਤਾ ਕਰਨਾ ਹੋਵੇ, ਟਰੈਕਟਰ ਵੈਸੇ ਜਾਇਜ਼ ਰੇਟ 'ਚ ਦੇ ਦੇਣਾ ਇਹਨਾਂ ਨੇ ਬਾਈ, ਠੀਕ ਹੈ ਜੀ। ਬਾਕੀ ਕੰਟੈਕਟ ਕਰ ਲਿਓ, ਰੋਪੜ ਆਪਣੀ ਏਜੰਸੀ ਹੈ ਬਾਈ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ ਅਨਾਜ ਮੰਡੀ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਹੋਰ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ ਤੇ ਰੇਟ ਬਾਈ ਨਾਲ ਜ਼ਰੂਰ ਦੱਸ ਦਿਆ ਕਰੋ ਮੇਰਾ ਵੀਰ ਵੀ ਇੰਨਾ ਰੇਟ ਹੈ ਜੀ। ਤੇ ਬਾਕੀ ਜ਼ਿਆਦਾਤਰ ਅਸੀਂ ਲੋਕਲ ਟਰੈਕਟਰ ਲੈ ਕੇ ਖੁਸ਼ ਹਾਂ ਬਾਈ, ਸਾਡੇ ਵੀਹ ਪੰਜਾਹ ਕਿਲੋਮੀਟਰ ਦੇ ਵਿੱਚ ਵਿੱਚ। ਕਈ ਵੀਰ ਬਹੁਤ ਦੂਰੋਂ ਫੋਨ ਕਰਦੇ ਨੇ, ਕੋਈ ਮਤਲਬ ਕਿ ਹਰਿਆਣੇ ਤੋਂ ਕਰਦਾ, ਕੋਈ ਅੰਮ੍ਰਿਤਸਰ ਤੋਂ ਕਰਦਾ ਬਾਈ, ਥੋੜ੍ਹੀ ਜਿਹੀ ਦੂਰ ਜਾਣ ਦੀ ਖੇਚਲ ਆ, ਥੋੜ੍ਹੇ ਜਿਹੇ ਬੰਦੇ ਪੂਰੇ ਪੂਰੇ ਆ, ਤਾਂ ਕਰਕੇ ਜੇ ਕਿਤੇ ਨਹੀਂ ਵੀ ਵੀਰੇ ਟਰੈਕਟਰ ਦੇਖਣ ਜਾ ਹੁੰਦਾ ਤਾਂ ਵੀਰ ਕੋਈ ਮਾਈਂਡ ਵੀ ਨਾ ਕਰਿਆ ਕਰੋ, ਠੀਕ ਹੈ ਜੀ। ਬਾਕੀ ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਵੀ ਪੁਰਾਣੇ ਟਰੈਕਟਰ ਖੜ੍ਹੇ ਨੇ। ਪ੍ਰੀਤ ਬਾਈ ਇਹਨਾਂ ਕੋਲ ਅਸੀਂ ਕੱਲ੍ਹ ਵੀ ਪਾਈ ਸੀ ਵੀਡੀਓ ਪ੍ਰੀਤ ਦੀ, ਕਿਸੇ ਨੇ ਪ੍ਰੀਤ ਲੈਣਾ ਹੋਇਆ ਇੱਕੀ ਮਾਡਲ ਤਾਂ ਦੇਖ ਲਿਓ ਬਾਈ, ਇਹਨਾਂ ਕੋਲ ਖੜ੍ਹਾ ਹੈ, ਸਾਫ ਟਰੈਕਟਰ ਹੈ, ਟਾਇਰ ਥੋੜ੍ਹੇ ਜਿਹੇ ਘੱਟ ਨੇ, ਚਾਲੀ ਕੁ ਪੈਸੇ ਟਾਇਰ ਨੇ ਬਾਈ ਟਰੈਕਟਰ ਦੇ, ਠੀਕ ਹੈ ਜੀ। ਬਾਕੀ ਚਲੋ ਠੀਕ ਹੈ ਵੀਰੇ, ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ, ਧੰਨਵਾਦ ਸਾਰਿਆਂ ਦਾ ਜੀ।